ਜੱਫੇ ਬੇਗੋ ਵਾਲੀਏ ਬਿੰਦਰ ਵੱਲੋਂ ਤੇ ਮਠੱਡਿਆਂ ਵਾਲੇ ਦੀਪ ਵੱਲੋਂ ਇਕਵੰਜਾ ਸੌ ਦੇ ਹੋਣਗੇ। ਵਾਹਿਗੁਰੂ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ, ਡੇਢ ਨੰਬਰ ਦਾ ਵਾਧਾ ਹੋ ਗਿਆ। ਜਿਹੜੇ ਮੇਰੇ ਭਰਾ ਇਧਰਲੇ ਪਾਸੇ ਖੜੇ ਐ, ਪਲੀਜ਼ ਬੈਠ ਜਾਣ। ਲੈ ਵੀ ਖੋਸਿਆਂ ਵਾਲਿਆ, ਆਹ ਪਾਸੇ ਕਿੱਥੋਂ ਆਇਆ?
ਓ ਰਵੀ ਆ ਗਿਆ। ਰਵੀ ਕਹਿੰਦੇ ਬਿਉਰੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇਹ ਫਾਈਨਲ ਆ, ਟਰੈਕਟਰ ਬੁਲਟ। ਏ ਜੱਗੂ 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 ਜੱਗੂ, ਓ ਜੱਗੂ ਓਏ, ਉਹ ਦੇਖ ਭਾਈ ਦਾ ਤਾੜਾ, ਉਹ ਦੇਖ ਨੱਚਦੀ ਦੁਨੀਆ। ਅੱਜ ਬੇਗੋਵਾਲ ਭੰਗੜਾ ਪੈਂਦਾ, ਉਹ ਵੱਡੇ ਬਾਈ ਦੀਪ ਆ ਗਿਆ
ਆਹ ਐਕਸ਼ਨਾਂ ਵਾਲੀ
ਮਿੱਤਰੋ। ਇਹ ਫਾਈਨਲ ਆ, ਟਰੈਕਟਰ ਬੁਲਟ। ਏ ਜੱਗੂ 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 ਜੱਗੂ, ਓ ਜੱਗੂ ਓਏ, ਉਹ ਦੇਖ ਭਾਈ ਦਾ ਤਾੜਾ, ਉਹ ਦੇਖ ਨੱਚਦੀ ਦੁਨੀਆ। ਅੱਜ ਬੇਗੋਵਾਲ ਭੰਗੜਾ ਪੈਂਦਾ, ਉਹ ਵੱਡੇ ਬਾਈ ਦੀਪ ਆ ਗਿਆ।
ਆਹ ਐਕਸ਼ਨਾਂ ਵਾਲੀ।